Hoshiarpur ਦੇ ਹਲਕਾ ਦਸੂਹਾ ਦੇ ਬਲਾਕ ਤਲਵਾੜਾ ਦੇ ਪਿੰਡ ਭੋਲ ਕਲੋਤਾ ਵਿੱਚ ਰਾਤ 8 ਵਜੇ ਦੇ ਕਰੀਬ ਸਥਾਨਕ ਲੋਕਾਂ ਨੂੰ ਸੜਕ ਕਿਨਾਰੇ ਇੱਕ 6-7 ਸਾਲ ਦੀ ਬੱਚੀ ਲਾਵਾਰਿਸ ਹਾਲਾਤ ਵਿੱਚ ਮਿਲੀ, ਜਿਸ ਨੂੰ ਪਿੰਡ ਵਾਲਿਆਂ ਦੀ ਮਦਦ ਨਾਲ ਪਿੰਡ ਦੇ ਸਰਪੰਚ ਜੱਸੀ ਨੂੰ ਬੁਲਾ ਕੇ ਉਹ ਬੱਚੀ ਉਹਨਾਂ ਦੇ ਹਵਾਲੇ ਕਰ ਦਿੱਤੀ, ਜਿਸ ਦੀ ਸੂਚਨਾ ਪੁਲਿਸ ਨੂੰ ਵੀ ਦਿੱਤੀ। ਰਾਤ ਹੋਣ ਕਾਰਨ ਪਿੰਡ ਭੋਲਾ ਦੇ ਸਰਪੰਚ ਨੇ ਇਨਸਾਨੀਅਤ ਦਿਖਾਉਂਦੇ ਹੋਏ ਲਾਪਤਾ ਬੱਚੀ ਨੂੰ ਪਰਿਵਾਰ ਦੇ ਕੋਲ ਰੱਖ ਲਿਆ, ਜਿਸ ਤੋਂ ਬਾਅਦ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਬੱਚੀ ਦੀ ਉਮਰ ਬਹੁਤ ਘੱਟ ਹੈ, ਉਸ ਕਰਕੇ ਸਰਪੰਚ ਨੇ ਉਸ ਨੂੰ ਆਪਣੇ ਕੋਲ ਹੀ ਰੱਖਣਾ ਸਹੀ ਸਮਝਿਆ। ਜਿਸ ਤੋਂ ਬਾਅਦ ਉਹ ਬੱਚੀ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਪਾਈ ਗਈ। ਉਹ ਵੀਡੀਓ ਸੋਸ਼ਲ ਮੀਡੀਆ 'ਤੇ ਬੱਚੀ ਦੇ ਅਧਿਆਪਕਾ ਹੱਥ ਲੱਗ ਗਈ, ਜਿਸ ਤੋਂ ਬਾਅਦ ਬੱਚੀ ਦੇ ਅਧਿਆਪਕਾ ਨੇ ਉਸ ਦੇ ਪਿਤਾ ਜੋ ਜੀਰਕਪੁਰ ਰਹਿੰਦੇ ਹਨ ਉਸ ਨੂੰ ਵੀਡੀਓ ਭੇਜੀ, ਤਾਂ ਉਸ ਦੇ ਪਿਤਾ ਨੂੰ ਉਸ ਬੱਚੀ ਦੇ ਵੱਲੋਂ ਪਿਤਾ ਦੇ ਵੱਲੋਂ ਫੋਨ ਕੀਤਾ ਗਿਆ ਸਰਪੰਚ ਨੂੰ ਕਿ ਹਾਂ, ਇਹ ਬੱਚੀ ਸਾਡੀ ਹੈ। ਤਾਂ ਜਿਸ ਤੋਂ ਬਾਅਦ ਬੱਚੀ ਦਾ ਪਿਤਾ ਕਪਿਲ ਜੀਰਕਪੁਰ ਤੋਂ ਹੁਸ਼ਿਆਰਪੁਰ ਤਲਵਾੜਾ ਦੇ ਭੋਲ ਕਲੋਤਾ ਪਿੰਡ ਸਰਪੰਚ ਕੋਲ ਪੁੱਜੇ, ਤਾਂ ਉੱਥੇ ਪਹੁੰਚ ਕੇ ਦੱਸਿਆ ਕਿ ਹਾਂ, ਇਹ ਸਾਡੀ ਮੇਰੀ ਬੱਚੀ ਹੈ, ਮੇਰਾ ਅਤੇ ਮੇਰੀ ਵਾਈਫ ਦਾ ਤਲਾਕ ਚੱਲ ਰਿਹਾ ਹੈ, ਜਿਸ ਕਾਰਨ ਇਹ ਅਪੀਲ ਪਾਈ ਹੋਈ ਸੀ ਮੇਰੀ ਵਾਈਫ ਨੇ ਜੱਜ ਦੇ ਕੋਲ ਕਿ ਬੱਚੀ ਨੂੰ ਮੈਂ ਰੱਖੂੰਗੀ, ਪਰ ਜਦੋਂ ਅੱਜ ਮੇਰੀ ਵਾਈਫ ਕੇਸ ਜਿੱਤ ਗਈ, ਬੱਚੀ ਨੂੰ ਆਪਣੇ ਕੋਲ ਲੈ ਗਈ, ਤਾਂ ਜਾਣ ਉਪਰੰਤ ਬੱਚੀ ਨੂੰ ਰੋਡ ਦੇ ਕਿਨਾਰੇ ਛੱਡ ਗਈ। ਤਾਂ ਉਸ ਤੋਂ ਬਾਅਦ ਵਿੱਚ ਮੈਨੂੰ ਸੋਸ਼ਲ ਮੀਡੀਆ 'ਤੇ ਪਤਾ ਲੱਗਿਆ ਕਿ ਮੇਰੀ ਬੱਚੀ ਇਸ ਪਿੰਡ ਦੇ ਸਰਪੰਚ ਕੋਲ ਹੈ। ਤਾਂ ਦੋਸਤੋ, ਇਸ ਦੇ ਵਿੱਚ ਇਹ ਵੀ ਗੱਲ ਸੋਚਣ ਵਾਲੀ ਹੈ ਕਿ ਇਹ ਮਾਂ ਹੈ ਜਿਹੜੀ, ਲੱਖ ਲਾਹਨਤ ਹੈ ਅਜਿਹੀ ਮਾਂ ਦੇ, ਜਿਸ ਮਾਂ ਨੇ ਪਹਿਲਾਂ ਤਾਂ ਜੱਜ ਦੇ ਕੋਲ ਕੇਸ ਲਾਇਆ ਕਿ ਬੱਚੀ ਮੈਨੂੰ ਚਾਹੀਦੀ ਹੈ, ਪਰ ਬਾਅਦ ਵਿੱਚ ਜਦੋਂ ਕੇਸ ਜਿੱਤ ਜਾਂਦੀ ਹੈ, ਬੱਚੀ ਉਸ ਨੂੰ ਮਿਲ ਜਾਂਦੀ ਹੈ, ਤਾਂ ਉਸ ਬੱਚੀ ਨੂੰ 6-7 ਸਾਲ ਦੀ ਜੋ ਮਾਸੂਮ ਬੱਚੀ ਹੈ, ਇੰਨੀ ਪਿਆਰੀ ਬੱਚੀ, ਲੋਕ ਤਾਂ ਪੁੱਤਰਾਂ ਤੇ ਧੀਆਂ ਨੂੰ ਤਰਸਦੇ ਨੇ, ਪਰ ਇਹ ਸੋਨੇ ਵਰਗੀ ਬੱਚੀ ਨੂੰ ਇਸ ਦੀ ਮਾਂ, ਜੋ ਕਿ ਡੈਣ ਮਾਂ ਵੀ ਕਹਿ ਸਕਦੇ ਹੋ, ਉਹ ਰੋਡ ਦੇ ਉੱਪਰ ਛੱਡ ਗਈ। ਜਿਸ ਤੋਂ ਬਾਅਦ ਇਹ ਬੱਚੀ ਕਲੋਤਾ ਦੇ ਸਰਪੰਚ ਦੇ ਕੋਲ ਗਈ, ਸਰਪੰਚ ਨੇ ਆਪਣੇ ਕੋਲ ਰੱਖਿਆ ਤਾਂ ਉਸ ਦੀ ਵੀਡੀਓ ਸੋਸ਼ਲ ਮੀਡੀਆ 'ਤੇ ਪਾਈ। ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਹੋਣ ਦੇ ਮਗਰੋਂ ਬੱਚੀ ਦੇ ਪਿਤਾ ਜੀਰਕਪੁਰ ਤੋਂ ਆ ਕੇ ਇਸ ਬੱਚੀ ਨੂੰ ਆਪਣੇ ਨਾਲ ਲੈ ਗਏ। ਆਓ ਅਸੀਂ ਤੁਹਾਨੂੰ ਵੀ ਇਹ ਸਾਰੀ ਵੀਡੀਓ ਦਿਖਾਉਂਦੇ ਹਾਂ, ਉਹ ਸਰਪੰਚ ਦਾ ਕੀ ਕਹਿਣਾ ਤੇ ਬੱਚੀ ਦੇ ਪਿਤਾ ਦਾ ਕੀ ਕਹਿਣਾ, ਹੋਰ ਸਥਾਨਕ ਲੋਕਾਂ ਦਾ ਕੀ ਕਹਿਣਾ। ਸਭ ਤੋਂ ਪਹਿਲਾਂ ਤੁਸੀਂ ਦੇਖੋ ਇਸ ਪਿਆਰੀ ਜਿਹੀ ਬੱਚੀ ਦੀ ਵੀਡੀਓ।
ਗੱਲ ਇੱਦਾਂ ਜੀ, ਮੇਰਾ ਵਾਈਫ ਦੇ ਨਾਲ ਮਤਲਬ ਲੜਾਈ ਝਗੜਾ ਚੱਲ ਰਿਹਾ ਸੀ, ਮੇਰਾ ਡਿਵੋਰਸ ਦਾ ਕੇਸ ਚੱਲ ਰਿਹਾ ਸੀ। ਤੇ ਕੱਲ ਸਵੇਰ ਨੂੰ 10 ਵਜੇ ਤੱਕ ਮੈਂ ਲਾਸਟ ਡੇਟ ਸੀ ਡੇਰਾਬੱਸੀ ਕੋਰਟ 'ਚ, ਡਿਸਟ੍ਰਿਕਟ ਮੋਹਾਲੀ। ਉੱਥੇ ਮੇਰਾ ਡਿਵੋਰਸ ਫਾਈਨਲ ਹੋ ਗਿਆ ਜੀ, ਸਾਈਨ ਕਰਤੇ ਜੋ ਵੀ ਹੈ ਜੀ। ਉਸ ਤੋਂ ਬਾਅਦ ਕਹਿੰਦੇ ਜੀ ਚਲੋ, ਮੈਂ ਕਿਹਾ ਮੈਂ ਬੇਟੀ ਨੂੰ ਇੱਕ ਵਾਰੀ ਮਿਲ ਲੈਂਦਾ। ਮੈਂ ਇਹਨੂੰ ਮਿਲਣ ਗਿਆ ਘਰ, ਉਸ ਤੋਂ ਪਹਿਲੇ ਇਹਨੂੰ ਮਤਲਬ ਮੈਂ ਥੋੜਾ ਲੇਟ ਹੋ ਗਿਆ ਹੋਵਾਂਗਾ ਰਸਤੇ 'ਚ, ਇਹਨੂੰ ਪਹਿਲੇ ਲੈ ਕੇ ਨਿਕਲ ਚੁੱਕੀ ਸੀ ਉੱਥੋਂ। ਤੇ ਮੇਰੀ ਜਿਹੜੀ ਮੇਡ ਸੀ ਘਰ ਕੰਮ ਕਰਦੀ ਸੀ, ਉਹ ਨਿਕਲ ਚੁੱਕੀ ਸੀ। ਉਹ ਕਹਿੰਦੀ ਜੀ ਉਹ ਲੈ ਗਈ ਉਹਨਾਂ ਨੂੰ, ਤੇ ਇਹਦੀ ਮਦਰ ਲੈ ਗਈ ਹੈ। ਤੇ ਮੈਂ ਕਿਹਾ ਚਲੋ ਠੀਕ ਹੈ ਜੀ, ਹੈਗੀ ਤੇ ਮਦਰ ਦੇ ਨਾਲ ਹੀ ਹੈ, ਚਲੋ ਮੈਂ ਹੈਗਾ ਟੈਨਸ਼ਨ 'ਚ ਸੀ, ਪਰ ਚਲੋ ਮੈਂ ਕਿਹਾ ਮਦਰ ਨਾਲ ਹੈ, ਕੋਈ ਗੱਲ ਨਹੀਂ ਹੈ। ਫਿਰ ਮੈਨੂੰ ਆਪਣਾ ਅੱਜ ਸਵੇਰੇ ਫੋਨ ਆਇਆ ਜੀ, ਇਹ ਭਾਜੀ ਜਸਵਿੰਦਰ ਭਾਜੀ ਦਾ, ਜਿਹੜੇ ਕਿ ਇੱਥੋਂ ਦੇ ਰਹਿਣ ਵਾਲੇ ਆ, ਆਪਣਾ ਕਿਹੜਾ ਏਰੀਆ ਜੀ ਇਹ,
ਤਲਵਾੜੇ।
ਤਲਵਾੜੇ ਦੇ, ਮਤਲਬ ਥਾਣਾ ਤਲਵਾੜਾ।
ਜੀ।
ਤੇ ਜੀ ਤੁਹਾਡੀ ਬੇਟੀ ਤਾਂ ਇੱਥੇ ਮਿਲੀ ਹੈ ਜੀ, ਤੇ ਮਤਲਬ ਲਾਪਤਾ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇਹਨਾਂ
ਮੈਨੂੰ ਇਹ ਪਤਾ ਲੱਗਾ ਇਹਨਾਂ ਨੇ ਗਰੁੱਪ 'ਚ ਸ਼ੇਅਰ ਕੀਤੀ ਸੋਸ਼ਲ ਮੀਡੀਆ ਤੇ ਜੀ।
ਜੀ।
ਤੇ ਜਿਹੜੇ ਇਹਦੇ ਸਕੂਲ ਦੇ ਟੀਚਰ ਨੇ ਪ੍ਰਿੰਸੀਪਲ, ਉਹਨਾਂ ਨੇ ਉਹ ਵੀਡੀਓ ਦੇਖ ਲਈ ਹੋਣੀ ਹੈ ਜੀ। ਠੀਕ ਹੈ ਜੀ। ਉਹਨਾਂ ਨੇ ਫਿਰ ਇਹ ਜਸਵਿੰਦਰ ਭਾਜੀ ਨੂੰ ਮੇਰਾ ਨੰਬਰ ਦਿੱਤਾ ਕਿ ਇਹਨਾਂ ਦੀ ਕੁੜੀ ਹੈ।
ਹੂੰ। ਹੂੰ।
ਤੇ ਫਿਰ ਇਹਨਾਂ ਨੇ ਮੈਨੂੰ ਕਾਲ ਕੀਤੀ, ਇੱਦਾਂ ਹੀ ਫਿਰ ਮੈਂ ਇੱਥੇ ਆਇਆ ਜੀ, ਪਹੁੰਚਿਆ ਇੱਥੇ, ਆਪਣੀ ਬੇਟੀ ਨੂੰ ਲੈਣ ਆਇਆ ਜੀ ਇੱਥੇ।
ਜੀ, ਤੇ ਬੇਟੀ ਹੁਣ ਜਿਹੜੀ ਤੁਹਾਡੀ ਹੈ, ਕਿੰਨੇ ਸਾਲ ਉਮਰ ਹੈਗੀ ਇਹਦੀ?
ਇਹ 7 ਸਾਲ ਦੀ ਹੈ ਜੀ।
ਜੀ, ਤੇ ਤੁਹਾਡਾ ਡਿਸਪਿਊਟ ਕਿੰਨੇ ਸਮੇਂ ਤੋਂ ਜਿਹੜਾ ਤੁਹਾਡੇ ਮਿਸਿਸ ਨਾਲ?
ਮੇਰਾ ਡਿਸਪਿਊਟ ਤਾਂ ਚਲੋ 6 ਸਾਲ ਤੋਂ ਚੱਲ ਹੀ ਰਿਹਾ ਸੀ।
ਜੀ, ਤੇ ਲੱਗਦਾ ਕਿ ਇਸ ਤਰ੍ਹਾਂ ਬੱਚੀ ਨੂੰ ਛੱਡ ਕੇ ਚਲੇ ਜਾਣਾ ਕਿ ਸਹੀ ਹੈਗਾ ਇੱਕ ਮਾਂ?
ਮੇਰੀ ਵਾਈਫ ਨੇ ਕਿਹਾ ਸੀ, ਮੇਰੀ ਵਾਈਫ ਨੇ, ਮੈਂ ਦੱਸਦਾ ਤੁਹਾਨੂੰ, ਕਿਹਾ ਸੀ ਕਿ ਇਹਦੀ ਕਸਟਡੀ ਮੈਂ ਰੱਖਾਂਗੀ।
ਹੂੰ।
ਹੁਣ ਕੱਲ੍ਹ ਡਿਵੋਰਸ ਹੋ ਗਿਆ, ਕਸਟਡੀ ਉਹਨੇ ਰੱਖ ਲਈ, ਬੇਟੀ ਰੱਖ ਲਈ, ਤੇ ਹੁਣ ਉਹਨੂੰ ਇੱਥੇ ਸੜਕ ਤੇ ਛੱਡ ਕੇ ਚੱਲ ਗਈ ਇਕੱਲੀ ਨੂੰ ਜੀ।
ਜੀ, ਕਹਿੰਦੇ ਇਹਦੇ ਬੂਟ ਵੀ ਇੱਕ ਪੈਰ 'ਚ ਜਿਹੜਾ ਫਟਿਆ ਹੋਇਆ, ਸੱਟਾਂ ਵੀ ਲੱਗੀਆਂ।
ਰਾਤ ਦਾ ਟਾਈਮ ਹੈ। ਹਾਂਜੀ, ਅਰੇ ਜੀ ਇਹ ਚੋਟ ਵੀ ਲੱਗੀ ਹੋਈ ਜੀ, ਆਹ ਦੇਖੋ ਜੀ, ਆਹ ਦੇਖੋ ਜੀ।
ਜੀ, ਕੀ ਲੱਗਦਾ ਇਹ ਸਹੀ ਹੈਗਾ ਇੱਕ ਮਾਂ ਵੱਲੋਂ ਆਪਣੇ ਬੱਚੇ ਨੂੰ ਇੱਦਾਂ ਤੜਫਦਾ ਹੀ ਸੜਕ 'ਤੇ ਛੱਡ
ਬਹੁਤ ਗਲਤ ਹੈ ਜੀ ਇਹ ਤਾਂ, ਇਹ ਤੇ ਸਾਰੀ ਮਾਂ ਨੂੰ ਮੈਸੇਜ ਆਉਣਾ ਚਾਹੀਦਾ।
ਜੀ, ਤੁਸੀਂ ਇਹਨਾਂ ਦਾ ਕੀ ਕਹਿੰਦੇ ਕਿ ਸਰਪੰਚ ਸਾਹਿਬ ਨੇ ਹੈ ਨਾ ਪਿੰਡ ਦੇ ਜਸਵਿੰਦਰ ਜੀ, ਇਹਨਾਂ ਨੇ ਇੱਕ ਇਨਸਾਨੀਅਤ ਦੇ ਤੌਰ 'ਤੇ ਬੱਚੀ ਨੂੰ ਰੱਖਿਆ ਵੀ ਅੱਜ ਦੇ ਸਮੇਂ ਦੇ ਵਿੱਚ ਕੋਈ ਰੱਖਦਾ ਵੀ ਨਹੀਂ ਹੈਗਾ।
ਮੈਂ ਇਹਨਾਂ ਦਾ ਬਹੁਤ ਧੰਨਵਾਦੀ ਕਰਦਾ ਜੀ।
ਉਮੀਦ ਸੀਗੀ ਇਸ ਤਰ੍ਹਾਂ ਦਾ ਇਨਸਾਨ ਵੀ ਹੋਏਗਾ ਕੋਈ ਕਿ ਜਿਹੜਾ ਆਪਣੇ ਬੱਚੇ ਨੂੰ।
ਚਲੋ ਜੀ, ਉਮੀਦ ਕੀ ਕਰ ਸਕਦੇ ਹੁਣ, ਇਹੋ ਜਿਹੇ ਇਨਸਾਨ ਦੁਨੀਆ ਤੇ ਹੈ ਹੀ ਹੈ, ਜੇ ਮਾੜੇ ਵੀ ਹੈ ਤੇ ਚੰਗੇ ਵੀ ਹੈ ਜੀ।
ਜੀ, ਤੇ ਹੁਣ ਕੀ ਕਾਰਵਾਈ ਹੋਈ ਹੈ, ਪੁਲਿਸ ਵੀ ਪਹੁੰਚੀ ਹੈ, ਤੇ ਕੀ ਹੁਣ ਅਗਲੀ ਕਾਰਵਾਈ?
ਮੈਂ ਤੇ ਇੱਥੋਂ ਜੀ ਹੁਣ ਆਪਣੀ ਬੇਟੀ ਨੂੰ ਲੈ ਕੇ ਜਾਣਾ ਹੈ, ਤੇ ਜਿਹੜੀ ਮੈਂ ਕਾਰਵਾਈ ਆਪਣੇ ਮੋਹਾਲੀ ਡਿਸਟ੍ਰਿਕਟ ਜ਼ੀਰਕਪੁਰ ਤੋਂ ਆਪਣੀ ਮੈਂ ਵਾਈਫ ਦੇ ਖਿਲਾਫ ਕਾਰਵਾਈ ਦਾ ਪਰਚਾ ਦਰਜ ਕਰਾਉਣਾ ਜੀ।
ਜੀ। ਜੀ, ਪਤਾ ਨਹੀਂ ਹੈਗਾ ਤੁਹਾਨੂੰ ਵਾਈਫ ਕਿੱਥੇ ਹੈਗੀ ਹੈ, ਉਹਨਾਂ ਨਾਲ ਕੰਟੈਕਟ ਕਰਨ ਦੀ ਕੋਸ਼ਿਸ਼?
ਨਹੀਂ ਜੀ, ਉਹਦਾ ਮੋਬਾਈਲ ਨੰਬਰ ਬੰਦ ਜਾ ਰਿਹਾ ਜੀ।
ਜੀ, ਤੇ ਉਸ ਤੋਂ ਪਹਿਲੇ ਤੁਹਾਡੇ ਨਾਲ ਕੋਈ ਕਦੀ ਗੱਲਬਾਤ ਹੋਈ ਹੋਵੇ ਕਿ ਮੈਂ ਕਿਤੇ ਬਾਹਰ ਜਾ?
ਬਸ ਸਵੇਰੇ 10-11 ਵਜੇ ਤੱਕ ਹੀ ਮੇਰੀ ਉਹਦੇ ਨਾਲ ਕੋਰਟ 'ਚ ਹੀ ਹੋਈ ਹੈ, ਉਸ ਤੋਂ ਬਾਅਦ ਜੀ ਉਹ ਗਾਇਬ ਸੀ ਜੀ।
ਜੀ, ਤੇ ਹੁਣ ਜਿਹੜੀ ਬੱਚੀ ਇਹਨਾਂ ਨੇ ਤੁਹਾਨੂੰ ਦੇ ਦਿੱਤੀ ਹੈ?
ਹਾਂਜੀ, ਮੈਨੂੰ ਬੱਚੀ ਮਿਲ ਗਈ ਜੀ ਮੇਰੀ।
ਜੀ, ਹੁਣ ਇਸ ਤੋਂ ਬਾਅਦ ਕੀ ਪ੍ਰਸ਼ਾਸਨ ਕੀ ਕਾਰਵਾਈ ਕਰ ਰਿਹਾ ਹੈ, ਤੋਂ ਅੱਗੇ ਕੀ ਕੋਈ ਕਹਿੰਦੇ ਚਾਈਲਡ ਵੈਲਫੇਅਰ ਜਿਹੜੀ ਸੁਸਾਇਟੀ?
ਹਾਂਜੀ, ਮੈਨੂੰ ਇਹ ਕਹਿ ਰਹੇ ਨੇ ਜੀ, ਹੁਣ ਤੇ ਚਲੋ ਮੈਂ ਲੈ ਕੇ ਜਾਣਾ ਚਾਹੁੰਦਾ, ਲੇਕਿਨ ਇਹ ਕਹਿ ਰਹੇ ਨੇ ਇੱਕ ਰਾਤ ਤੁਹਾਨੂੰ ਇੱਥੇ ਰੁਕਣਾ ਪੈਣਾ, ਚਾਈਲਡ ਵੈਲਫੇਅਰ ਆਪਣਾ ਜੋ ਡਿਪਾਰਟਮੈਂਟ ਹੈ, ਤੁਹਾਨੂੰ ਉੱਥੋਂ ਪਰਮਿਸ਼ਨ ਲੈਣੀ ਪੈਣੀ ਹੈ, ਫਿਰ ਤੁਹਾਡੀ ਬੱਚੀ ਤੁਹਾਨੂੰ ਹੈਂਡਓਵਰ ਹੋਏਗੀ ਪ੍ਰੋਪਰ।
ਮੇਰਾ ਨਾਮ ਜਸਵਿੰਦਰ ਸਿੰਘ ਹੈ, ਪਿੰਡ ਭੋਲ ਕਲੋਤਾ ਦਾ ਸਰਪੰਚ ਹੈ ਜੀ ਮੌਜੂਦਾ।
ਜੀ ਸਰਪੰਚ ਸਾਹਿਬ, ਇਹ ਕੱਲ੍ਹ ਲੜਕੀ ਜਿਹੜੀ ਮਿਲੀ ਸੀ, ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਿਆ ਕਿ ਇੱਕ ਬੱਚੀ ਇੱਥੇ ਲਾਪਤਾ ਹੈਗੀ ਹੈ?
ਦੇਖੋ ਜੀ, ਲਗਭਗ ਕੱਲ੍ਹ ਸ਼ਾਮ ਨੂੰ 7:30 ਵਜੇ ਦਾ ਟਾਈਮ ਸੀਗਾ ਜੀ, ਅਤੇ ਪਿੰਡ ਦੇ ਆਪਣਾ ਸਾਡੇ ਲੋਕਾਂ ਨੇ ਇਹਨੂੰ ਦੇਖਿਆ ਸੜਕ 'ਤੇ ਨਾ ਦੌੜਦੀ ਨੂੰ ਦੇਖਿਆ ਜੀ, ਅਤੇ ਉਹਨਾਂ ਨੇ ਇੱਕ ਇਹਦੇ ਪੈਰ 'ਚ ਜੁੱਤਾ ਸੀਗਾ ਅਤੇ ਇੱਕ ਨੰਗੇ ਪੈਰੀ ਤੋਂ ਦੌੜਦੀ ਸੀਗੀ ਇਹ, ਅਤੇ ਉਹਨਾਂ ਨੇ ਇਹਨੂੰ ਰੋਕਿਆ ਅਤੇ ਮੈਨੂੰ ਕਾਲ ਕੀਤਾ ਜੀ ਵੀ ਇਹ ਤਾਂ ਇੱਕ ਅਣਜਾਣ ਲੜਕੀ ਹੈਗੀ ਹੈ ਅਤੇ ਇੱਥੇ ਦੌੜ ਰਹੀ ਹੈ ਅਤੇ ਰੋ ਰਹੀ ਹੈ ਅਤੇ ਰੋਡ ਦੇ ਬੰਨੇ ਬੰਨੇ ਦੌੜ ਰਹੀ ਹੈ।
ਹੂੰ। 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 ਹੂੰ।
ਅਤੇ ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਮੇਰੇ ਘਰ ਲੈ ਕੇ ਆ ਜਾਓ, ਮੇਰਾ ਮੇਨ ਰੋਡ 'ਤੇ ਹੀ ਘਰ ਹੈਗਾ ਜੀ ਭੋਲ ਕਲੋਤੇ।
ਹੂੰ।
ਜਦੋਂ ਇਹ ਘਰ ਆਈ ਤਾਂ ਲਗਭਗ ਅਸੀਂ ਇਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ, ਲਗਭਗ 2 ਘੰਟੇ ਲਗਾਤਾਰ ਰੋਂਦੀ ਰਹਿ ਗਈ ਜੀ।
ਹੂੰ।
ਅਤੇ ਮੈਂ ਫਿਰ ਪੁਲਿਸ ਪ੍ਰਸ਼ਾਸਨ ਨੂੰ ਫੋਨ ਕਰਕੇ ਪੁਲਿਸ ਵੀ ਲਗਭਗ 10-15 ਮਿੰਟ 'ਚ ਪਹੁੰਚ ਗਈ ਜੀ ਇੱਥੇ। ਅਤੇ ਉਸ ਵੇਲੇ ਬੱਚੀ ਦੇ ਹਾਲਾਤ ਨਹੀਂ ਸੀਗੇ ਕਿ ਬੱਚੀ ਪੁਲਿਸ ਨੂੰ ਅਸੀਂ ਹੈਂਡਓਵਰ ਕਰ ਦਈਏ ਜੀ।
ਹੂੰ।
ਤੇ ਇਨਸਾਨੀ ਤੌਰ 'ਤੇ ਪੁਲਿਸ ਵਾਲਿਆਂ ਨਾਲ ਵੀ ਆਪਾਂ ਗੱਲਬਾਤ ਕਰਕੇ ਉਹ ਵੀ ਬੱਚੀ ਨੂੰ ਜੇ ਤੁਸੀਂ ਆਪਣੇ ਘਰ ਰਾਤ ਇਹਦੀ ਕਟਾਓ, ਕਿਉਂਕਿ ਜੇ ਪੁਲਿਸ ਦੇਖ ਕੇ ਉੱਥੇ ਵਰਦੀਆਂ ਦੇਖ ਕੇ ਹੋਰ ਬੱਚੀ ਪਰੇਸ਼ਾਨ ਹੋ ਜਾਏਗੀ। ਮੈਂ ਕਿਹਾ ਕੋਈ ਗੱਲ ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ, ਰਾਤ ਬੱਚੀ ਰਹੇਗੀ ਇੱਥੇ, ਸੁਰੱਖਿਅਤ ਰਹੇਗੀ। ਅਤੇ ਬਾਕੀ ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ 'ਤੇ ਵੀਡੀਓ ਵਾਇਰਲ ਕਰਤੀ ਵੀ ਇੱਦਾਂ ਦਾ ਅਣਜਾਣ ਬੱਚੀ ਇੱਥੇ ਸਾਨੂੰ ਮਿਲੀ ਹੈ, ਜੇ ਕਿਸੇ ਦੀ ਆਪਣਾ ਹੋਵੇਗੀ ਤਾਂ ਸਾਡੇ ਨਾਲ ਇਸ ਨੰਬਰ 'ਤੇ ਕੰਟੈਕਟ ਕਰ ਦਿੱਤਾ ਜਾਵੇਗਾ ਜੀ। ਅਤੇ ਆਪਾਂ ਉਹ ਮੈਸੇਜ ਕਰਤਾ ਸੀ ਲੋਕਾਂ ਨੂੰ ਜੀ।
ਫਿਰ ਤੁਹਾਨੂੰ ਕਿਸ ਤਰ੍ਹਾਂ ਅੱਜ ਪਤਾ ਲੱਗਾ?
ਸਵੇਰੇ ਲਗਭਗ 10 ਕੁ ਵਜੇ ਮੈਨੂੰ ਫੋਨ ਆਇਆ ਆਪਣਾ ਜ਼ੀਰਕਪੁਰ ਤੋਂ ਜੀ।
ਜੀ।
ਉਹ ਕਹਿੰਦੇ ਜੀ ਇੱਦਾਂ ਦੀ ਨਾਂ ਦੀ ਬੱਚੀ ਤੁਹਾਡੇ ਕੋਲ ਹੈ? ਮੈਂ ਕਿਹਾ ਬਿਲਕੁਲ ਹੈ ਜੀ। ਕਹਿੰਦੇ ਤੁਹਾਡੇ ਕੋਲ ਕਿੱਥੋਂ ਆਈ? ਫਿਰ ਮੈਂ ਉਹਨਾਂ ਨੂੰ ਸਾਰੀ ਕਹਾਣੀ ਜਿੱਦਾਂ ਵਾਪਰੀ ਸਾਰੀ ਸੁਣਾਤੀ ਜੀ। ਅਤੇ ਮੈਂ ਕਿਹਾ ਤੁਸੀਂ ਕੌਣ ਜੀ? ਕਹਿੰਦੇ ਮੈਂ ਇਸ ਬੱਚੀ ਦਾ ਸਕੂਲ ਦਾ ਪ੍ਰਿੰਸੀਪਲ ਹੈਗਾ ਜੀ, ਇਹ ਬੱਚੀ ਸਾਡੇ ਸਕੂਲ ਦੀ ਸਟੂਡੈਂਟ ਹੈਗੀ ਹੈ ਅਤੇ ਲਗਭਗ ਵੈਸੇ ਇੱਕ ਮਹੀਨੇ ਤੋਂ ਇਹ ਪੜ੍ਹਨ ਨਹੀਂ ਆ ਰਹੀ, ਪਰ ਸਾਡੇ ਸਕੂਲ ਦੀ ਇਹ ਆਪਣੇ ਸਟੂਡੈਂਟ ਹੈਗੀ ਹੈ। ਅਤੇ ਮੈਂ ਕਿਹਾ ਇੱਦਾਂ ਕਰੋ, ਤੁਸੀਂ ਮੈਨੂੰ ਇਹਨਾਂ ਦੇ ਪੇਰੈਂਟਸ ਦੀ ਤੁਹਾਡੇ ਕੋਲ ਡਾਟਾ ਹੁੰਦਾ ਤਾਂ ਮੈਨੂੰ Aadhaar card plus mobile number ਭੇਜੋ। ਅਤੇ ਉਹਨਾਂ ਨੇ ਮੈਨੂੰ ਇਹਨਾਂ ਦੇ ਪੇਰੈਂਟਸ ਦੇ, ਮਦਰ ਦੇ, ਫਾਦਰ ਦੇ ਆਧਾਰ ਕਾਰਡ ਭੇਜੇ ਅਤੇ ਮੈਂ ਉਹਨਾਂ ਦੇ ਕੰਟੈਕਟ ਨੰਬਰ ਭੇਜੇ, ਮਦਰ ਦਾ ਵੀ ਕੰਟੈਕਟ ਨੰਬਰ ਭੇਜਿਆ। ਪਹਿਲਾਂ ਮੈਂ ਮਦਰ ਨੂੰ ਕੀਤਾ, ਉਹਨਾਂ ਦਾ ਫੋਨ ਸੁੱਚ ਆਫ ਆਇਆ ਜੀ। ਉਹ ਤੋਂ ਬਾਅਦ ਫਾਦਰ ਨੂੰ ਕੀਤਾ, ਫਾਦਰ ਨੇ ਅਟੈਂਡ ਕਾਲ ਕਰ ਲਿਆ ਤਾਂ ਉਹਨਾਂ ਨੇ ਪਹਿਲੇ ਪੁੱਛਦੇ ਮੈਨੂੰ ਇਹ ਕਿਹਾ ਵੀ ਇਹ ਤੁਹਾਡੇ ਕੋਲ ਕਿੱਦਾਂ ਆ ਗਈ ਜੀ? ਮੈਂ ਕਿਹਾ ਫਿਰ ਉਹਨਾਂ ਨੂੰ ਸੇਮ ਕਹਾਣੀ ਮੈਂ ਸੁਣਾਤੀ ਵੀ ਇੱਦਾਂ ਇੱਦਾਂ ਇਹ ਸ਼ਾਮ ਨੂੰ 7:30 ਵਜੇ ਇਹਨੂੰ ਕੋਈ ਰੋਡ 'ਤੇ ਸੱਟ ਗਿਆ ਸੀਗਾ।
ਜੀ। ਤੇ ਹੁਣ ਇਹ ਆ ਗਏ ਤੁਹਾਡੇ ਤੋਂ?
ਅਤੇ ਉਹ ਕਹਿੰਦੇ ਇਹ ਸਾਡੇ ਕੋਲ ਲਗਭਗ ਹੁਣ ਸ਼ਾਮ ਨੂੰ ਇਹ ਪਹੁੰਚੇ ਹੈ ਜੀ।
ਹੂੰ
ਅਤੇ ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਾਲ ਕੀਤਾ ਸੀ, ਉਹ ਵੀ ਪਹੁੰਚ ਗਏ ਮੌਕੇ 'ਤੇ।
ਹੂੰ।
ਅਤੇ ਹੁਣ ਜੋ ਵੀ ਅੱਗੇ ਆ ਪ੍ਰੋਸੀਜਰ ਦੇ ਤਹਿਤ ਇਹਨਾਂ ਨੂੰ ਇਹ ਬੱਚੀ ਅਸੀਂ ਆਪਣੇ ਵੱਲੋਂ ਪਿੰਡ ਭੋਲ ਕਲੋਤਾ ਦੀ ਪੰਚਾਇਤ ਵੱਲੋਂ ਇਹਨਾਂ ਨੂੰ ਸੌਂਪ ਦਿੱਤੀ ਗਈ ਹੈ ਜੀ। ਅਤੇ ਕੱਲ੍ਹ ਚਾਈਲਡ ਵੈਲਫੇਅਰ ਆਫਿਸ ਜਿਹੜਾ ਹੁਸ਼ਿਆਰਪੁਰ ਹੈਗਾ ਜੀ, ਇਹ ਉਹਨਾਂ ਨੂੰ ਇਹ ਇਹਨਾਂ ਨੂੰ ਹੈਂਡਓਵਰ ਕਰਨਗੇ ਉਹ ਜੀ।
ਪਰ ਸਰਪੰਚ ਸਾਹਿਬ ਦੇਖੋ ਕਿ ਜਿਸ ਤਰ੍ਹਾਂ ਦਾ ਮਾਹੌਲ ਚੱਲ ਰਿਹਾ ਅੱਜ ਦੇ ਸਮੇਂ ਦੇ ਵਿੱਚ, ਛੋਟੀ ਜਿਹੀ ਬੱਚੀ ਹੈ, ਮੈਂ ਜਿਹੜੀ 6-7 ਸਾਲ ਉਮਰ ਹੈਗੀ ਹੈ, ਪਰ ਕਿ ਤੁਸੀਂ ਵੀ ਇਨਸਾਨੀਅਤ ਦੇ ਤੌਰ 'ਤੇ ਇੱਕ ਵੱਡੀ ਮਿਸਾਲ ਪੈਦਾ ਕੀਤੀ ਹੈ ਕਿ ਇੱਕ ਬੱਚੀ ਨੂੰ ਆਪਣੇ ਕੋਲ ਰੱਖਣਾ ਸੇਫਲੀ ਹੈ ਨਾ ਉਹਦੀ। ਤੁਸੀਂ ਕੱਲ੍ਹ ਮੈਂ ਕਿਉਂਕਿ ਮੈਂ ਵੀ ਤੁਹਾਡੇ ਤੋਂ ਆਇਆ ਸੀ ਰਾਤ 1:30-2 ਵਜੇ ਤੱਕ ਤੁਸੀਂ ਵੀ ਬੱਚੀ ਲਈ ਜਾਗਦੇ ਰਹੇ ਹੋ, ਅਤੇ ਕੀ ਕਹਿਣਾ ਚਾਹੁੰਦੇ ਹੋ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਜੇ ਕੋਈ ਬੱਚੀ ਮਿਲੇ ਜਾਂ ਕਿਸੇ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਜਿਸ ਤਰ੍ਹਾਂ ਤੁਸੀਂ ਮਿਸਾਲ ਪੈਦਾ ਕੀਤੀ?
ਦੇਖੋ ਜੀ, ਇਨਸਾਨੀ ਤੌਰ 'ਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ, ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਹੈ ਸਾਨੂੰ ਵੱਧ ਚੜ੍ਹ ਕੇ ਉਹਦੇ 'ਚ ਹਿੱਸਾ ਲੈਣਾ ਚਾਹੀਦਾ ਜੀ।
ਹੂੰ।
ਅਤੇ ਬਾਕੀ ਇਹ ਬਹੁਤ ਹੀ ਸ਼ਰਮਸ਼ਾਨ ਇਹ ਘਟਨਾ ਕੀਤੀ ਗਈ ਹੈ ਜਿਹਨੇ ਵੀ ਕੀਤੀ ਹੈ। ਮੈਂ ਤਾਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦਾ ਵੀ ਜੇ ਕਿਸੇ ਨੇ ਜਾਣਬੁੱਝ ਕੇ ਇਹ ਕੰਮ ਕੀਤਾ ਤਾਂ ਉਹਦੇ ਖਿਲਾਫ ਪਰਚਾ ਦਰਜ ਹੋਣਾ ਚਾਹੀਦਾ।
ਲੱਗਦਾ ਜੀ ਇਹਨਾਂ ਨੇ ਚਾਹੇ ਜੋ ਵੀ ਦੱਸ ਰਿਹਾ ਕਿ ਮਦਰ ਹੈ ਜੋ ਵੀ ਜਿਨ੍ਹਾਂ ਨੇ ਵੀ ਕੀਤਾ, ਪਰ ਮਿਸ ਹੈਪਨਿੰਗ ਹੋ ਜਾਂਦੀ, ਕੋਈ ਵੱਡਾ ਕਾਂਡ ਹੋ ਜਾਂਦਾ, ਕੁਛ ਹੋ ਜਾਂਦਾ ਬੱਚੀ ਦੇ ਨਾਲ, ਤਾਂ ਉਸਦਾ ਜ਼ਿੰਮੇਵਾਰ ਕੌਣ?
ਦੇਖੋ ਜੀ, ਇਹ ਹੁਣ ਇਹ ਪੇਰੈਂਟਸ ਨੂੰ ਇਹ ਚੀਜ਼ ਚਾਹੀਦੀ ਹੈ ਵੀ ਇੱਕ ਮਾਤਾ ਹੋਣ ਦੇ ਨਾਤੇ ਇੱਕ ਮਮਤਾ, ਆਪਾਂ ਕਹਿੰਦੇ ਹਾਂ ਮਾਤਾ ਤੋਂ ਵੱਧ ਕੋਈ ਨਹੀਂ ਹੁੰਦਾ ਜੀ। ਜੇ ਆਪਣੀਆਂ ਮਾਵਾਂ ਹੀ ਪਿਤਾ ਦੇ ਬਿਆਨਾਂ ਦੇ ਉੱਪਰ ਆਪਾਂ ਦੇਖੀਏ ਤਾਂ ਜੇ ਅਗਰ ਮਾਤਾ ਹੀ ਇੱਦਾਂ ਕਰਨਗੀਆਂ ਤਾਂ ਫਿਰ ਕਿੱਦਾਂ ਚੱਲੇਗਾ?
ਜੀ।
ਅਤੇ ਵੱਡੀ ਗੱਲ, ਆਪਾਂ ਸੰਵਿਧਾਨ ਦੇ ਬਾਰੇ ਅਸੀਂ ਬੜੀਆਂ ਗੱਲਾਂ ਕਰਦੇ ਹਾਂ, ਹੈ ਨਾ ਜੀ, ਅਤੇ ਅਸੀਂ ਧਰਨੇ ਵੀ ਲਾਉਂਦੇ ਹਾਂ ਸੰਵਿਧਾਨ ਦੇ ਖਿਲਾਫ ਵੀ ਗਲਤ ਹੋ ਰਿਹਾ ਹੈ ਨਾ, ਸਹੀ ਹੋ ਰਿਹਾ। ਮੈਂ ਬੇਨਤੀ ਕਰਨਾ ਚਾਹੁੰਦਾ punjab ਸਰਕਾਰ ਅੱਗੇ ਵੀ ਇਹ ਜਿਹੇ ਜਿਹੜੇ ਕੰਮ ਜਿਹੜੇ ਬੰਦੇ ਕਰਦੇ ਨੇ, ਇਹ ਸੰਵਿਧਾਨ ਨੂੰ ਇਹ ਕਾਨੂੰਨ ਚੇਂਜ ਕਰਨੇ ਚਾਹੀਦੇ ਨੇ ਵੀ ਇੱਦਾਂ ਇੱਕ ਮਾਤਾ ਪਿਤਾ ਅਗਰ ਇੱਦਾਂ ਦੇ ਕੰਮ ਕਰਨਗੇ ਤਾਂ ਕਿੱਦਾਂ ਚੱਲੇਗਾ ਜੀ? ਅਤੇ ਸੰਵਿਧਾਨ ਨੂੰ ਬਦਲਣਾ, ਜੇ ਕਾਨੂੰਨ ਬਦਲਣੇ ਤਾਂ ਇੱਦਾਂ ਦੇ ਕਾਨੂੰਨ ਬਦਲਣੇ ਚਾਹੀਦੇ ਵੀ ਜਿਨ੍ਹਾਂ 'ਤੇ ਪਰਚੇ ਹੋਣ, ਉਹ ਵੀ ਨੋਨ ਅਵੇਲੇਬਲ ਅਫੈਂਸ ਲੱਗਣ ਇਹਨਾਂ 'ਤੇ। ਇੱਦਾਂ ਦੇ ਕਾਨੂੰਨ ਆਪਾਂ ਬਦਲੀਏ, ਆਪਾਂ ਕੈਬਨਿਟ 'ਚ, ਆਪਣਾ ਵਿਧਾਨ ਸਭਾ 'ਚ ਇਹੋ ਜਿਹੇ ਕਾਨੂੰਨ ਪਾਸ ਕਰੀਏ ਵੀ ਇੱਦਾਂ ਦੀ ਅੱਗੇ ਤੋਂ ਕੋਈ ਮਿਸਾਲ ਪੇਸ਼ ਕਰੀਏ। Punjab ਸਰਕਾਰ ਵੀ ਇੱਦਾਂ ਦਾ ਕਦਮ ਚੁੱਕੇ ਵੀ ਅੱਗੇ ਤੋਂ ਇੱਦਾਂ ਦਾ ਕੋਈ ਕਿਸੇ ਦੀ ਹਿੰਮਤ ਨਾ ਹੋਵੇ ਵੀ ਆਪਾਂ ਇਹ ਕੰਮ ਕਰੀਏ ਜੀ।
ਜੀ, ਮਿਲ ਗਈ ਹੈ। ਸੋਸ਼ਲ ਮੀਡੀਆ 'ਤੇ ਕੱਲ੍ਹ ਇੱਕ ਵੀਡੀਓ ਵੀ ਵਾਇਰਲ ਹੋਈ ਸੀ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ ਜਿਹੜੇ ਇਹਨਾਂ ਦੇ ਬੱਚੀ ਮਿਲੀ ਸੀਗੀ, ਤੇ ਕੀ ਕਹਿਣਾ ਚਾਹੁੰਦੇ ਹੋ?
ਸਰ, ਐਕਚੁਅਲੀ ਇਹ ਕੱਲ੍ਹ ਸ਼ਾਮ ਨੂੰ ਸਾਡੇ ਪਿੰਡ ਦੇ ਵਾਸੀਆਂ ਨੂੰ ਥੱਲੋਂ ਜੋ ਸਾਡੀ ਮੇਨ ਰੋਡ ਜਾਂਦੀ ਹੈ, ਉਸ ਤੋਂ ਬੇਟੀ ਦਾ ਪਤਾ ਚੱਲਿਆ ਸੀਗਾ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਸਰਪੰਚ ਸਾਹਿਬ ਨਾਲ ਕੰਟੈਕਟ ਕੀਤਾ ਅਤੇ ਉਹਨਾਂ ਨੂੰ ਜਾਣਕਾਰੀ ਦਿੱਤੀ। ਉਸ ਤੋਂ ਬਾਅਦ ਅਸੀਂ ਬੱਚੇ ਨੂੰ ਲੈ ਕੇ, ਜੋ ਵੀ ਬੱਚੇ ਦੀ ਦੇਖਭਾਲ ਸੀਗੀ, ਸਾਡੇ ਸਰਪੰਚ ਸਾਹਿਬ ਨੇ ਆਪਣੇ ਘਰੇ ਆ ਕੇ ਕੀਤੀ ਹੈ। ਮੌਕੇ 'ਤੇ ਅਸੀਂ ਪੁਲਿਸ ਨੂੰ ਬੁਲਾਇਆ ਸੀਗਾ, ਬਟ ਉਸ ਟਾਈਮ 'ਤੇ ਉਹਨਾਂ ਨੇ ਕਿਹਾ ਸੀ ਕਿ ਰਾਤ ਹੋਣ ਕਰਕੇ ਬੱਚੀ ਥੋੜ੍ਹੀ ਅਨਕੰਫਰਟੇਬਲ ਹੈਗੀ ਹੈ, ਇਸ ਕਰਕੇ ਆਪਾਂ ਉਹਨੂੰ ਆਪਣੇ ਕੋਲ ਹੀ ਰੱਖ ਲਈ ਜੀ। ਬਾਕੀ ਸਵੇਰੇ ਆਪਾਂ ਰਾਤ ਤੋਂ ਹੀ ਮਤਲਬ ਕਿ ਸਾਰੇ ਸੋਸ਼ਲ ਮੀਡੀਆ 'ਤੇ ਇਸ ਚੀਜ਼ ਨੂੰ ਐਕਸਪਲੋਰ ਕਰ ਦਿੱਤਾ, ਜਿਸ ਕਰਕੇ ਕਾਫੀ ਜਗ੍ਹਾ 'ਤੇ ਇਹ ਵੀਡੀਓ ਵਾਇਰਲ ਹੋ ਗਈ ਸੀ।
ਲੱਗਦਾ ਨਾ ਅੱਜ ਤੁਹਾਡੇ ਪਿੰਡ ਦਾ ਨਾਮ ਪੂਰੇ punjab ਦੇ ਵਿੱਚ ਹੈ, ਇੱਕ ਚੰਗੇ ਕੰਮ ਨੂੰ ਲੈ ਕੇ ਇੱਕ ਬੱਚੀ ਹੈ ਨਾ ਜੇ ਲਾਪਤਾ ਸੀ, ਲਵਾਰਿਸ ਲਾਪਤਾ ਮਿਲੀ, ਉਸ ਨੂੰ ਜਿਹੜਾ ਸੰਭਾਲਿਆ।
ਬਿਲਕੁਲ ਬਿਲਕੁਲ, ਇਹ 'ਚ ਕੋਈ ਸ਼ੱਕ ਨਹੀਂ ਹੈ, ਬਟ ਬਿਲਕੁਲ ਬਿਲਕੁਲ, ਇਸ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ।
ਸਰਪੰਚ ਸਾਹਿਬ ਦੇ ਕੀ ਕਹਿਣਾ ਚਾਹੁੰਦੇ ਹੋ?
ਸਰਪੰਚ ਸਾਹਿਬ ਦਾ ਹੀ ਦੇਖੋ, ਸਾਰਾ ਹੀ ਯੋਗਦਾਨ ਸਰਪੰਚ ਸਾਹਿਬ ਦਾ ਹੈਗਾ ਹੈ, ਜਸਟ because of ਉਹਨਾਂ ਨੇ ਰਾਤ ਦੇ ਬੇਟੀ ਦੇ ਨਾਲ ਹੀ ਸੀਗੇ। ਉਹਨਾਂ ਨੇ ਇੱਕਦਮ ਇੱਕ ਮਿੰਟ ਲਈ ਵੀ ਬੇਟੀ ਨੂੰ ਨਹੀਂ ਸੱਦਿਆ। ਬਾਕੀ ਜੋ ਵੀ ਉਹਨਾਂ ਤੋਂ ਸਰਦਾ ਸੀ, ਉਹਨਾਂ ਨੇ ਉਸ ਤੋਂ ਵੱਧ ਕੇ ਕੀਤਾ। ਬਾਕੀ ਸੋਸ਼ਲ ਮੀਡੀਆ ਦੇ ਥਰੂ ਆਪਾਂ ਉਸ ਚੀਜ਼ ਨੂੰ ਐਕਸਪੈਂਡ ਕੀਤਾ, ਜਿਹਦੇ ਕਰਕੇ ਸਾਨੂੰ ਸਵੇਰੇ 10 ਵਜੇ ਤੱਕ ਇੱਕ ਪੋਜ਼ੀਟਿਵ ਰਿਸਪੌਂਸ ਮਿਲਿਆ, ਜਿਹਦੇ ਕਰਕੇ ਆਪਾਂ ਬੇਟੀ ਦੇ ਪੇਰੈਂਟਸ ਨਾਲ ਕੰਟੈਕਟੇਬਲ ਹੋਏ।
ਜੀ ਆਪਣਾ?
ਹਾਂਜੀ, ਸੰਗੀਤਾ ਮਨਾਸ।
ਸੰਗੀਤਾ ਜੀ, ਇੱਕ ਬੇਟੀ ਸੀ 6-7 ਸਾਲ ਦੀ ਕੱਲ੍ਹ ਜਿਹੜੀ ਤੁਹਾਡੇ ਕੋਲ ਰਹੀ ਹੈ ਨਾ, ਤੁਹਾਡੇ ਪਤੀ ਜਿਹੜੇ ਸਰਪੰਚ ਸਾਹਿਬ ਨੇ ਜਸਵਿੰਦਰ ਜੀ, ਇਹ ਕੱਲ੍ਹ ਕਿੰਨੇ ਜਿਹੜੇ ਬੱਚੀ ਤੁਹਾਡੇ ਤੋਂ ਆਈ ਸੀ, ਸੋਚਿਆ ਸੀ ਕਦੀ ਹੈ ਨਾ ਇਸ ਤਰ੍ਹਾਂ ਵੀ ਬੱਚੀ ਸੰਭਾਲੋਗੇ ਤੁਸੀਂ, ਕਿ ਜਿਸ ਤਰ੍ਹਾਂ ਹੁਣ ਇੱਕ ਬੱਚੀ ਲਾਪਤਾ ਸੀ?
ਜੀ। ਜੀ ਜੀ। ਜੀ। ਨਹੀਂ ਚਲੋ, ਹਾਂਜੀ, ਸੋਚਿਆ ਤਾਂ ਨਹੀਂ, ਪਰ ਚਲੋ ਸੰਭਾਲਣਾ ਪਿਆ ਸਾਨੂੰ ਬੱਚਾ, ਦੇਖੋ ਹੈ ਨਾ।
ਤੇ ਇੱਕ ਬਹੁਤ ਛੋਟੀ ਉਮਰ ਹੈ, ਲੱਗਦਾ ਇਹ ਸਹੀ ਹੈਗਾ ਜਿਸ ਤਰ੍ਹਾਂ ਇਸ ਦੀ ਮਦਰ ਜਿਹੜੀ ਛੱਡ ਕੇ ਰਸਤੇ 'ਚ ਚੱਲ ਗਈ ਹੈ?
ਹਾਂਜੀ। ਨਹੀਂ ਨਹੀਂ, ਬਹੁਤ ਬਹੁਤ ਗਲਤ ਹੈ ਸਰ, ਬਹੁਤ ਗਲਤ ਹੈ ਤਾਂ।
ਜੀ, ਜਦੋਂ ਤੁਹਾਡੇ ਕੋਲ ਆਈ ਸੀ, ਬੱਚੀ ਦੇ ਹਾਲਾਤ ਕੀ ਸੀ ਉਸ ਵੇਲੇ?
ਹਾਂਜੀ। ਬੱਚੀ ਬਹੁਤ ਹੀ ਡਰੀ ਹੋਈ ਸੀ, ਰੋ ਰਹੀ ਸੀ। ਅਸੀਂ ਬੜਾ ਔਖਾ ਇਹਨੂੰ ਸੰਭਾਲਿਆ, 2-3 ਘੰਟੇ ਦਾ ਬੱਚੀ ਰੋਂਦੀ ਰਹੀ ਹੈ।
ਜੀ।
ਉਹ ਤੋਂ ਬਾਅਦ ਫਿਰ ਇਹਨੂੰ ਅਸੀਂ ਅੰਦਰ ਲੈ ਕੇ ਆਏ ਆਪਣੇ ਰੂਮ 'ਚ, ਫਿਰ ਉਹ ਤੋਂ ਬਾਅਦ ਰਿਲੈਕਸ ਹੋਈ ਹੈ। ਹਾਂਜੀ।
ਜੀ ਬਿਲਕੁਲ, ਤੁਸੀਂ ਵੀ ਕੱਲ੍ਹ ਮੈਂ ਦੇਖਿਆ ਕਿ ਤੁਸੀਂ ਵੀ ਇਹਨੂੰ ਆਪਣੇ ਇੱਕ ਬੱਚਿਆਂ ਵਾਂਗ ਜਿਹੜਾ ਹੈ ਨਾ ਕੱਲ੍ਹ ਉਹਨੂੰ ਪੂਰੀ ਰਾਤ ਆਪਣੇ ਕੋਲ ਰੱਖਿਆ।
ਹਾਂਜੀ।
ਕੀ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਚਲੋ ਸਰ, ਇਹ ਸਾਡੇ ਫਰਜ਼। ਅਸੀਂ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਇੱਦਾਂ ਦਾ ਕੰਮ ਕੋਈ ਵੀ ਪੇਰੈਂਟਸ ਇੱਦਾਂ ਦਾ ਕੰਮ ਨਾ ਕਰੇ ਨਾ ਆਪਣੇ ਬੱਚਿਆਂ ਨਾਲ, ਇਹ ਬਹੁਤ ਹੀ ਗਲਤ ਹੈ।
ਜੀ।
ਜਿਹਨੇ ਵੀ ਕੀਤਾ, ਜਾਣ ਬੁੱਝ ਕੇ ਕੀਤਾ ਜਾਂ ਹੋਇਆ, ਇਹ ਸਾਨੂੰ ਨਹੀਂ ਪਤਾ, ਪਰ ਜਿਹਨੇ ਵੀ ਕੀਤਾ ਬਹੁਤ ਹੀ ਗਲਤ ਕੀਤਾ।